ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਮੌਸਮ ਅਪਡੇਟ, ਮੌਸਮ ਬਾਰੇ ਆਪਾਂ ਗੱਲਬਾਤ ਕਰਨੀ ਆ। ਮੌਸਮ ਦੇ ਵਿੱਚ ਤਬਦੀਲੀ ਜਿਹੜੀ ਬੜੀ ਆ ਰਹੀ ਹੈ। ਤੁਸੀਂ ਪਹਿਲਾਂ ਦੇਖਿਆ ਕਿ ਜਿਹੜਾ ਫਰਵਰੀ ਦੇ ਅੱਧ ਦੇ ਨੇੜੇ ਤੇੜ ਮੌਸਮ 'ਚ ਗੜਬੜ ਹੋਈ, ਫਿਰ ਮਾਰਚ ਦੇ ਸ਼ੁਰੂ 'ਚ ਥੋੜ੍ਹੀ ਜਿਹੀ ਗੜਬੜੀ ਹੋਈ, ਫਿਰ ਟੈਂਪਰੇਚਰ ਇੱਕਦਮ ਵਧਿਆ, ਫਿਰ ਜਿਹੜੀਆਂ ਹੈਗੀਆਂ ਜਿਵੇਂ ਤੁਹਾਨੂੰ ਪਿਛਲੇ ਦਿਨ ਹੀ ਦੱਸਿਆ ਸੀਗਾ ਕਿ 25-26 ਦੇ ਨੇੜੇ ਤੇੜੇ ਠੰਡੀਆਂ ਹਵਾਵਾਂ ਚੱਲਣਗੀਆਂ ਅਤੇ 3-4 ਦਿਨ ਜਿਹੜਾ ਟੈਂਪਰੇਚਰ ਡਾਊਨ ਆਊਗਾ, ਜਿਹੜਾ ਕਣਕ ਵਾਸਤੇ ਵਧੀਆ। ਹੁਣ ਜਿਹੜਾ ਅੱਜ ਆਪਾਂ 29 ਮਾਰਚ 2025 ਦੇ ਦਿਨ ਗੱਲਬਾਤ ਕਰ ਰਹੇ ਹਾਂ ਅਤੇ 30 ਮਾਰਚ ਤੋਂ ਲੈ ਕੇ 7 ਅਪ੍ਰੈਲ ਤੱਕ ਦੇ ਮੌਸਮ ਬਾਰੇ ਤੁਹਾਡੇ ਨਾਲ ਅਪਡੇਟ ਜਿਹੜੀ ਮੈਂ ਸਾਂਝੀ ਕਰੂੰਗਾ। ਇੱਕ ਜ਼ਰੂਰੀ ਬੇਨਤੀ ਹੈਗੀ ਹੈ, ਮੌਸਮ ਫਸਲਾਂ ਵਾਸਤੇ ਬਹੁਤ ਅਨੁਕੂਲ ਰਿਹਾ ਹੁਣ ਤੱਕ। ਫਸਲ <clears throat> ਮਤਲਬ ਜਦੋਂ ਅੱਪ ਗਿਆ ਤਾਂ ਨਾਲ ਦੀ ਨਾਲ ਮੌਸਮ 'ਚ ਥੋੜ੍ਹੀ ਬਹੁਤੀ ਤਬਦੀਲੀ ਆ ਕੇ ਟੈਂਪਰੇਚਰ ਡਾਊਨ ਗਿਆ, ਪਰ <clears throat> ਜਿਹੜਾ ਤਾਪਮਾਨ ਚਾਹੇ 4 ਦਿਨ ਵਧਿਆ, ਰਾਤ ਦਾ ਤਾਪਮਾਨ 20, 21 ਦੇ ਨੇੜੇ ਤੇੜੇ 22 ਦੇ ਚਲਿਆ ਗਿਆ ਸੀਗਾ, ਫਿਰ ਡਾਊਨ ਆਇਆ, ਫਿਰ 13 'ਤੇ ਜਿਹੜਾ ਅੱਜ ਦਾ ਤਾਪਮਾਨ ਜੇ ਆਪਾਂ ਕਹਿ ਲਈਏ 28 ਡਿਗਰੀ ਮੈਕਸੀਮਮ ਅਤੇ ਰਾਤ ਦਾ ਤਾਪਮਾਨ 13 ਡਿਗਰੀ ਸੈਂਟੀਗ੍ਰੇਡ ਸੀਗਾ। ਅਤੇ ਜਿੱਥੇ ਤੁਸੀਂ ਪਾਣੀ ਦਾ ਪ੍ਰਬੰਧ ਸਹੀ ਨਹੀਂ ਹੋਇਆ, ਕਈ ਕਿਸਾਨ ਵੀਰਾਂ ਨੇ ਪਾਣੀ ਜਲਦੀ ਬੰਦ ਕੀਤਾ, ਕਈ ਕਿਸਾਨ ਵੀਰਾਂ ਨੇ ਜਿਹੜਾ ਪਾਣੀ ਜਿਵੇਂ ਫਰਵਰੀ 'ਚ ਲਾ ਤਾ, ਉਦੋਂ ਬਾਅਦ ਜਿਹੜਾ ਮਾਰਚ ਦੇ ਸ਼ੁਰੂ 'ਚ ਜਾਂ ਮਾਰਚ ਦੇ ਪਹਿਲੇ ਹਫ਼ਤੇ ਜਾਂ ਦੂਜੇ ਹਫ਼ਤੇ ਪਾਣੀ ਲੱਗਣਾ ਸੀਗਾ ਕਣਕ ਨੂੰ ਲਾਸਟ, ਉਹ ਮਿਸ ਕੀਤਾ। ਉੱਥੇ ਤੁਹਾਡੇ ਝਾੜ ਦੇ ਉੱਤੇ ਕਸਾਰਾ ਲੱਗਣ ਦੇ ਅਸਾਰ ਹੈਗਾ, ਜਾਂ ਜਿਹੜਾ ਮਾਰਚ ਪਹਿਲੇ ਹਫ਼ਤੇ ਜਾਂ 10 ਤਰੀਕ ਨੂੰ 11 ਤਰੀਕ ਨੂੰ ਲੱਗਣਾ ਸੀ, ਉਹ ਆਪਾਂ ਜਿਹੜਾ ਉਦੋਂ ਲੇਟ ਲਾਇਆ, ਤਾਂ ਉੱਥੇ ਦਾਣਾ ਬਰੀਕ ਪੈਣ ਦੇ ਅਸਾਰ ਬਣ ਸਕਦੇ ਆ। ਜਿੱਥੇ ਤੁਸੀਂ NPK ਵਗੈਰਾ ਸਪਰੇਆਂ ਵੀ ਕੀਤੀਆਂ ਅਤੇ ਪਾਣੀ ਦੀ ਮੈਨੇਜਮੈਂਟ ਸਹੀ ਰਹੀ ਆ, ਉੱਥੇ ਉੱਚ ਤਾਪਮਾਨ ਦਾ ਪ੍ਰਭਾਵ ਇੰਨਾ ਜ਼ਿਆਦਾ ਨਹੀਂ ਪੈਂਦਾ ਹੁੰਦਾ, ਕਿਉਂਕਿ ਲਾਸਟ ਪਾਣੀ ਆਪਾਂ ਗਿੱਲੇ ਵੱਤਰ ਲਾਉਣਾ ਹੁੰਦਾ। ਇਹਦੇ ਬਾਰੇ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਆ। ਤਾਂ ਮੌਸਮ ਅਪਡੇਟ ਦੇ ਵਿੱਚ ਕਿਸਾਨ ਵੀਰੋ ਇਹ ਹੈ ਕਿ ਹੁਣ ਜਿਹੜਾ ਪਾਰਾ ਜਿਹੜਾ ਵਧੂਗਾ ਤਾਪਮਾਨ ਦਾ, ਹਰ ਰੋਜ਼ ਲਗਭਗ 1 ਡਿਗਰੀ ਸੈਂਟੀਗ੍ਰੇਡ ਦੇ ਲਗਭਗ, ਕਿਉਂਕਿ ਅੱਜ ਆਪਾਂ 28 ਡਿਗਰੀ ਸੈਂਟੀਗ੍ਰੇਡ ਦੀ ਗੱਲ ਕਰਦੇ ਹਾਂ, 7 ਅਪ੍ਰੈਲ ਤੱਕ 39 ਡਿਗਰੀ ਸੈਂਟੀਗ੍ਰੇਡ, ਮਤਲਬ 40 ਡਿਗਰੀ ਦੇ ਨੇੜੇ ਤੇੜੇ, 40 ਡਿਗਰੀ ਸੈਂਟੀਗ੍ਰੇਡ ਦੇ ਲਗਭਗ ਪਹੁੰਚ ਜਾਣਾ 8 ਤੋਂ 9 ਦਿਨਾਂ ਦੇ ਵਿੱਚ ਵਿੱਚ। ਰਾਤ ਦਾ ਤਾਪਮਾਨ ਜਿਹੜਾ 13 ਡਿਗਰੀ ਸੈਂਟੀਗ੍ਰੇਡ ਤੋਂ ਲੈ ਕੇ ਰਾਤ ਦਾ ਤਾਪਮਾਨ ਜਿਹੜਾ ਉਹ ਜਾਊਗਾ 22, 21, 22 ਡਿਗਰੀ ਸੈਂਟੀਗ੍ਰੇਡ ਤੱਕ। ਅਤੇ ਔਸਤ ਤਾਪਮਾਨ ਜਿਹੜਾ ਹੈਗਾ ਇਹ ਫਿਰ ਕੁੱਲ ਮਿਲਾ ਕੇ ਲਗਭਗ 30 ਡਿਗਰੀ 31 ਡਿਗਰੀ 'ਤੇ ਜਿਹੜਾ ਮੀਨ ਟੈਂਪਰੇਚਰ ਆ ਉਹ ਪਹੁੰਚ ਜਾਣਾ। ਅਤੇ ਇਹ ਜਿਹੜਾ ਹੈਗਾ ਗਰਮੀ ਹੈ ਜਿਹੜੀ ਉਹ ਥੋੜ੍ਹਾ ਜਿਹਾ ਅੱਧ ਦਸੰਬਰ ਤੋਂ ਬਾਅਦ ਵਾਲੀਆਂ ਜਿਹੜੀਆਂ ਕਣਕਾਂ, ਸੋਰੀ, ਅੱਧ ਨਵੰਬਰ ਤੋਂ ਬਾਅਦ ਵਾਲੀਆਂ ਕਣਕ ਜਾਂ ਲਾਸਟ ਨਵੰਬਰ ਜਾਂ ਦਸੰਬਰ ਦੇ ਵਿੱਚ ਜਿਹੜੀਆਂ ਖਾਸ ਤੌਰ 'ਤੇ 5 ਦਸੰਬਰ ਤੋਂ ਬਾਅਦ ਬੀਜੀਆਂ ਕਣਕਾਂ, ਉਹਨਾਂ ਦੇ ਵਿੱਚ ਤੁਸੀਂ ਮੌਸਮ ਦੇਖ ਕੇ ਪਾਣੀ ਜਿਹੜਾ ਲਾਸਟ ਆ ਉਹ 10 ਅਪ੍ਰੈਲ ਤੱਕ, ਜਿਵੇਂ ਤੁਹਾਨੂੰ ਦੱਸਿਆ ਕਿ ਦਸੰਬਰ ਵਾਲੀ ਕਣਕ 'ਚ ਆਪਾਂ 5 ਦਸੰਬਰ ਤੋਂ ਬਾਅਦ ਵਾਲੀ 'ਚ 10 ਅਪ੍ਰੈਲ ਤੱਕ ਲਾ ਸਕਦੇ। ਪਰ ਇਹਦੇ ਵਿੱਚ ਤੁਸੀਂ ਇਹ ਦੇਖਣਾ ਹਵਾ ਦੀ ਗਤੀ ਜਿਹੜੀ ਅੱਜ ਹੈ, ਤੁਸੀਂ ਵੱਖ-ਵੱਖ ਇਲਾਕਿਆਂ ਦੇ ਆਪਦੇ ਹਵਾ ਦੀ ਗਤੀ ਜ਼ਰੂਰ ਦੱਸਿਓ। ਅੱਜ ਜਿਹੜੀ ਹਵਾ ਤੇਜ਼ ਚੱਲ ਰਹੀ ਹੈ, 21 ਡਿਗਰੀ ਤੋਂ ਲੈ ਕੇ ਅਤੇ 25 28 ਡਿਗਰੀ ਕਿਲੋਮੀਟਰ ਸੋਰੀ 21 ਕਿਲੋਮੀਟਰ ਤੋਂ ਲੈ ਕੇ ਅਤੇ 25 28 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਵੱਖ-ਵੱਖ ਥਾਂ 'ਤੇ ਹਵਾ ਜਿਹੜੀ ਚੱਲ ਰਹੀ ਤੇਜ਼ ਆ। ਕੱਲ੍ਹ ਤੋਂ ਜਿਹੜੀ ਹਵਾ ਦੀ ਗਤੀ ਥੋੜ੍ਹੀ ਜਿਹੀ ਘਟੂਗੀ, ਜਿਵੇਂ 16 17 'ਤੇ ਆ ਜੂਗੀ, ਫਿਰ 15 'ਤੇ, ਉਦੋਂ ਬਾਅਦ ਜਿਹੜੇ ਹੈਗੇ ਆ 11 ਕਿਲੋਮੀਟਰ 'ਤੇ, ਅਤੇ ਫਿਰ ਜਿਹੜਾ ਹੈਗਾ 6-7 ਅਪ੍ਰੈਲ ਨੂੰ ਲਗਭਗ ਲਗਭਗ 7-8 ਕਿਲੋਮੀਟਰ 'ਤੇ, ਮਤਲਬ ਹਵਾ ਬਹੁਤ ਰਫ਼ਤਾਰ ਧੀਮੀ ਹੋ ਜੂਗੀ। ਅਤੇ ਨਮੀ ਆ ਜਿਹੜੀ ਉਹ ਇਸ ਟਾਈਮ 26 27% ਆ ਹਵਾ ਦੇ ਵਿੱਚ ਨਮੀ, ਉਹ ਵੀ 23-24% 'ਤੇ ਹੈ ਰਹਿ ਜੂਗੀ, 2-3 ਡਿਗਰੀ ਉਹ ਘਟੂਗੀ ਕਿਉਂਕਿ ਨਮੀ ਪਹਿਲਾਂ ਹੀ ਘੱਟ ਆ। ਪਰ ਇਹ ਜਿਹੜੇ ਸੰਕੇਤ ਮਿਲਦੇ ਆ ਨਾ ਮੌਸਮ ਦੇ ਵਿੱਚ, ਜਿਹੜੀ ਗੜਬੜੀ, ਇੱਕਦਮ ਟੈਂਪਰੇਚਰ ਅਪ ਜਾਣਾ ਫਿਰ ਡਾਊਨ ਜਾਣਾ, ਹੁਣ ਜਿਹੜੀ ਹਵਾ ਤੇਜ਼ ਗਤੀ ਨਾਲ ਵਗਣੀ, ਇਹ ਤੋਂ ਬਾਅਦ ਹਵਾ ਜਿਹੜੀ ਹੈਗੀ ਹੌਲੀ ਹੌਲੀ ਘਟਦੀ ਜਾਊ, ਤਾਪਮਾਨ ਵੱਧਦਾ ਜਾਊ। ਤਾਪਮਾਨ 39 40 'ਤੇ ਜਦੋਂ ਪਹੁੰਚੂ 6-7 ਅਪ੍ਰੈਲ ਨੂੰ, ਤਾਂ ਇਹਦੇ ਜਿਹੜੇ ਸੰਕੇਤ ਆ ਉਹ ਜਿਹੜੀ ਬਾਕੀ ਅਪਡੇਟ ਤਾਂ ਆਪਾਂ ਉਦੋਂ ਬਾਅਦ ਜਿਹੜੀ 7 ਅਪ੍ਰੈਲ ਤੋਂ ਬਾਅਦ ਜਿਹੜੀ ਤੁਹਾਡੇ ਨਾਲ ਕੋਸ਼ਿਸ਼ ਕਰਾਂਗੇ, 1-2 ਅਪ੍ਰੈਲ ਨੂੰ ਆਪਾਂ ਉਦੋਂ ਬਾਅਦ ਦਾ ਜਿਹੜਾ 7 ਅਪ੍ਰੈਲ ਤੋਂ ਬਾਅਦ ਦਾ ਮੌਸਮ ਉਹ ਸਾਂਝਾ ਕਰਾਂਗੇ। ਪਰ ਮੌਸਮੀ ਗੜਬੜ ਦੇ ਸੰਕੇਤ ਜਿਹੜੇ ਹੈਗੇ ਆ, ਜਿਹੜੇ ਹਿਸਾਬ ਨਾਲ ਟੈਂਪਰੇਚਰ ਇੱਕਦਮ ਅੱਪ ਜਾਊਗਾ ਨਾ ਲੱਗਦਾ ਹੈ। ਬਾਕੀ ਵਾਹਿਗੁਰੂ ਜੀ ਮਿਹਰ ਕਰਨ, ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਮੌਸਮ ਦੇ ਵਿੱਚ ਗੜਬੜੀ ਨਾ ਹੋਵੇ। ਜੇ ਮੌਸਮ 'ਚ ਗੜਬੜੀ ਹੁੰਦੀ, ਕਿਉਂਕਿ ਜਿਹੜੀ 14 15 13 14 15 ਅਪ੍ਰੈਲ ਦੇ ਲਾਗੇ ਚਾਗੇ ਜਿਹੜੇ ਹੈਗੇ ਕਿਸਾਨ ਵੀਰਾਂ ਨੇ ਵਾਢੀ ਜਿਹੜੀ ਹੈਗੀ ਆ, ਜ਼ਿਆਦਾਤਰ ਕਿਸਾਨ ਵੀਰ ਜਿਹੜੇ ਹੈਗੇ ਢੱਕ ਲਾਉਂਦੇ ਆ ਕਣਕ ਦੀ ਫਸਲ ਨੂੰ, ਜਿਹੜਾ ਹੈਗਾ ਵਾਢੀ ਸ਼ੁਰੂ ਕਰਦੇ ਆ। ਅਤੇ ਪਰ ਜਿਹੜਾ ਕੁੱਲ ਮਿਲਾ ਕੇ ਜਿਹੜੇ ਇਹ ਸੰਕੇਤ ਨੇ ਇਹ ਮੌਸਮੀ ਗੜਬੜ ਦੇ ਨੇ। ਵਾਹਿਗੁਰੂ ਜੀ ਮਿਹਰ ਕਰਨ। ਜਿਹੜੀ ਅਗਲੀ ਅਪਡੇਟ ਦੇ ਵਿੱਚ ਤੁਹਾਡੇ ਨਾਲ ਜਿਹੜੀ 7 ਅਪ੍ਰੈਲ ਤੋਂ ਬਾਅਦ ਦੇ ਮੌਸਮ ਬਾਰੇ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ, ਜੇ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ ਰਹੋ।